ਖਬਰ ਲੈਂਦੇ ਤਰਨ ਤਾਰਨ ਤੋਂ, ਜਿੱਥੇ ਕਲਾਕਾਰ ਦੇਵ ਖਹਿਰਾ ਅਤੇ ਚਾਚਾ ਬਿਸ਼ਨਾ ਦੀ ਸ਼ਾਰਟ ਮੂਵੀ ਜਿਉਂਦਾ ਰਹਿ ਬਾਪੂ ਰਿਲੀਜ਼ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਦਰਸ਼ਕਾਂ ਨੂੰ ਇੱਕ ਬਹੁਤ ਹੀ ਖਾਸ ਸੁਨੇਹਾ ਦਿੱਤਾ ਗਿਆ ਹੈ, ਇਹ ਕਹਿਣਾ ਹੈ ਕਲਾਕਾਰਾਂ ਦਾ। ਉੱਥੇ ਤੁਹਾਨੂੰ ਇਹ ਵੀ ਦ- ਜਾਣਕਾਰੀ ਦੇ ਦਈਏ ਕਿ ਚਾਚਾ ਬਿਸ਼ਨਾ ਨੇ ਕਮੇਡੀ ਕਰਕੇ ਇਸ ਮੂਵੀ ਦੇ ਰਾਹੀਂ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਵੀ ਕੀਤਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਫਿਲਮਾਂ ਪਰਿਵਾਰ ਦੇ ਲਈ ਬਹੁਤ ਹੀ ਵਧੀਆ ਹੈ। ਪੀਟ ਅਤੇ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਫਿਲਮ ਪਰਿਵਾਰਿਕ ਰਿਸ਼ਤਿਆਂ ਦੇ ਲਈ ਵਧੀਆ ਸੁਨੇਹਾ ਦੇ ਕੰਮ ਕਰੇਗੀ। ਤੁਸੀਂ ਆਪ ਹੀ ਦੇਖੋ, ਸੁਣੋ ਇਸ ਮੌਕੇ ਤੇ ਕੀ ਕੁਝ ਕਹਿਣਾ ਹੈ ਦੇਵ ਖਹਿਰਾ ਦਾ ਤੇ ਹੋਰਨਾਂ ਦਾ। Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।
ਕੋਈ ਨਹੀਂ, ਸਾਡੇ ਵੀ ਕੱਟ ਹੁੰਦੇ, ਸਾਡਾ ਵੀ ਕਿਹੜੀ ਗੱਲ।
ਮਜ਼ੇ ਨਾ ਕਰੋ ਕੋਈ, ਇਹਦੇ ਆਪਾਂ ਕਿਹੜਾ ਸਾਰੇ ਭਰਾ ਦੇ ਆਪਾਂ।
ਉਹ ਸਾਡੇ ਵੀ ਕੱਟ ਹੁੰਦੇ ਹੀ ਆ।
ਚਲੋ।
ਫਿਲਮ ਰਿਲੀਜ਼ ਕਰ ਰਹੇ ਹੋ, ਕਿਹੜੀ ਫਿਲਮ ਹੈ, ਕੀ ਨਾਮ ਹੈ? ਇਸ ਤੋਂ ਪਹਿਲਾਂ ਤੁਸੀਂ ਫਿਲਮ ਰਿਲੀਜ਼ ਕੀਤੀ ਸੀ, ਉਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੇ ਜਿਹੜੀ ਢੁਕਵੀਂ ਫਿਲਮ ਸੀ। ਇਹ ਫਿਲਮ ਦੇ ਵਿੱਚ ਕੀ ਵੱਖਰਾ ਹੈਗਾ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਫਿਲਮ ਦਾ ਨਾਮ ਹੈ ਜਿਉਂਦਾ ਰਹਿ ਬਾਪੂ, ਕਿਉਂਕਿ ਇਸ ਫਿਲਮ ਦੇ ਰਾਹੀਂ ਮੈਂ ਇਹ ਦਿਖਾਇਆ ਕਿ ਇੱਕ ਬਾਪ ਆਪਣੀ ਧੀ ਦੇ ਅਰਮਾਨ ਪੂਰੇ ਕਰਨ ਵਾਸਤੇ ਕਿੱਦਾਂ ਸੰਘਰਸ਼ ਕਰਦਾ। ਜਿਹੜੀ ਪਹਿਲੀ ਫਿਲਮ ਸੀ, ਉਹ ਮੇਰੀ ਫਿਲਮ ਸੀ ਇੱਕ ਵਰਗ ਦੀ, ਸਿਰਫ ਪੁਲਿਸ ਮੁਲਾਜ਼ਮ ਬਾਰੇ। ਇਹ ਸਾਰੇ ਵਰਗਾਂ ਨੂੰ ਮੈਂ ਧਿਆਨ ਰੱਖੇ ਵਿੱਚ ਰੱਖ ਕੇ ਤੇ ਇਹ ਫਿਲਮ ਬਣਾਈ ਹੈ ਜੀ। ਜਿਵੇਂ ਕਿ ਯੰਗ ਜਨਰੇਸ਼ਨ ਜਿਹੜੀ ਬਾਹਰ ਬੈ ਬੈਠੇ ਆ ਬਾਹਰਲੇ ਵਿਦੇਸ਼ਾਂ 'ਚ, ਉਹਨਾਂ ਦੀ ਥਿੰਕਿੰਗ ਕੀ ਆ ਤੇ ਜਿਹੜੇ ਇੱਥੋਂ ਜਾਣ ਦੇ ਚਾਹਵਾਨ ਆ ਉਹਨਾਂ ਦੀ ਥਿੰਕਿੰਗ ਕੀ ਆ, ਇਹਦੇ ਬਾਰੇ ਮੈਂ ਵਿਸਤਾਰ ਨਾਲ ਦੱਸਿਆ। ਬਾਕੀ ਇਸ ਫਿਲਮ ਦਾ ਕੰਟੈਂਟ ਐਡਾ ਵਧੀਆ ਕਿ ਮੈਂ ਤੇ ਸਾਡੀ ਟੀਮ ਨੇ ਅਸੀਂ ਇਹਨੂੰ ਫੀਚਰ ਫਿਲਮ ਬਣਾਉਣ ਦਾ ਮਨ ਬਣਾਇਆ ਸੀ, ਪਰ ਕੁਝ ਬਜਟ ਦੇ ਕਾਰਨਾਂ ਕਰਕੇ ਸਾਨੂੰ ਇਹ ਫਿਲਮ ਛੋਟੀ ਬਣਾਉਣੀ ਪਈ। ਪਰ ਫਿਰ ਵੀ ਮੈਂ ਵਾਅਦਾ ਕਰਦਾ ਕਿ ਪਹਿਲੀ ਫਿਲਮ ਵਾਂਗ ਮੈਂ ਇਸ ਪੂਰੇ ਜਿਹੜਾ ਕੰਟੈਂਟ ਆ ਇਹਨੂੰ ਸਮੁੰਦਰ ਨੂੰ ਕੁੱਜੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਦਰਸ਼ਕ ਇਹਦਾ ਭਰਪੂਰ ਆਨੰਦ ਮਾਣਨਗੇ। ਤੇ ਇਹਦੇ ਪ੍ਰੋਡਿਊਸਰ ਨੇ ਸਰਦਾਰ ਸੁਖਰਾਜ ਸਿੰਘ ਖਹਿਰਾ ਜੀ, ਤੇ ਬਾਕੀ ਜਿਹੜੀ ਕਮੇਡੀ ਆ ਸਾਫ਼ ਸੁਥਰੀ ਤੇ ਮਿਆਰੀ ਕਮੇਡੀ ਸਾਡੇ ਚਾਚਾ ਬਿਸ਼ਨਾ ਜੀ ਨੇ ਕੀਤੀ ਹੈ। ਤੇ ਬਾਕੀ ਬਹੁਤ ਜ਼ਿਆਦਾ ਮਿਹਨਤ, ਦਿਨ ਰਾਤ ਮਿਹਨਤ ਕਰਕੇ ਇੱਕ ਵੱਖਰਾ ਵਿਸ਼ਾ, ਵਧੀਆ ਸੋਚ ਤੇ ਵਧੀਆ ਤਕਨੀਕ ਪੱਖੋਂ ਫਿਲਮ ਬਣਾਈ ਆ ਤੇ ਮੈਨੂੰ ਆਸ ਹੈ ਕਿ ਦਰਸ਼ਕ ਇਹਨੂੰ ਪਸੰਦ ਕਰਨਗੇ। ਤੇ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਕੇ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖਣ। ਤੇ ਹੁਣ ਸਾਡੇ ਸਤਿਕਾਰਯੋਗ ਕਮੇਡੀ ਦੇ ਬਾਦਸ਼ਾਹ ਚਾਚਾ ਬਿਸ਼ਨਾ ਜੀ ਆਪਣੇ ਵਿਚਾਰ ਦੇਣਗੇ ਇਸ ਫਿਲਮ ਬਾਰੇ।
ਖਹਿਰਾ ਸਾਹਿਬ, ਫਿਲਮ ਕਿਹੜੇ ਚੈਨਲ ਤੇ ਰਿਲੀਜ਼ ਕੀਤੀ ਹੈ? ਦਰਸ਼ਕਾਂ ਨੂੰ ਤੁਸੀਂ ਅਪੀਲ ਕਰ ਰਹੇ ਹੋ ਕਿ ਵੱਧ ਤੋਂ ਵੱਧ ਵੇਖਣ, ਕਿਹੜਾ ਚੈਨਲ ਹੈ ਜਿਸ ਤੇ ਫਿਲਮ ਜਿਹੜੀ YouTube ਤੇ ਰਿਲੀਜ਼ ਹੋ ਚੁੱਕੀ ਹੈ ਜੀ?
ਬਿਲਕੁਲ ਖਹਿਰਾ ਸਾਹਿਬ, ਇਹ ਦੇਵ ਖਹਿਰਾ ਮੇਰਾ ਚੈਨਲ ਹੈ ਜੀ, ਤੇ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਉਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਉਹਦੇ ਤੋਂ ਫਿਲਮ ਵੇਖਣ, ਆਪਣੇ ਕਮੈਂਟ ਤੇ ਸ਼ੇਅਰ ਕਰਨ, ਤਾਂ ਕਿ ਸਾਨੂੰ ਕਮੈਂਟ ਜੇ ਕੋਈ ਕਮੀ ਪੇਸ਼ੀ ਆ ਉਹ ਵੀ ਦੱਸਣ, ਤਾਂ ਕਿ ਅੱਗੇ ਤੋਂ ਕੁਝ ਹੋਰ ਵਧੀਆ ਕਰ ਸਕੀਏ। ਹਾਂਜੀ ਚਾਚਾ ਬਿਸ਼ਨਾ ਜੀ।
ਹਾਂਜੀ, ਅਹ ਚਾਚਾ ਬਿਸ਼ਨਾ ਜੀ, ਤੁਸੀਂ ਆਹ ਫਿਲਮ ਜਿਹੜੀ ਕੀਤੀ ਆ ਜਿਉਂਦਾ ਰਹਿ ਬਾਪੂ, ਕਮੇਡੀ ਦੇ ਜਿਹੜੇ ਤੁਸੀਂ ਕਿੰਗ ਮੰਨੇ ਜਾਂਦੇ ਜੀ, ਕੀ ਇਹ 'ਚ ਖਾਸ ਵੇਖਣਾ?
ਅ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜਿਉਂਦਾ ਰਹਿ ਬਾਪੂ, ਇਸ ਮੂਵੀ ਦੀ ਜਦੋਂ ਸਾਡੇ ਕੋਲ ਇਹਦੀ ਸਟੋਰੀ ਦੱਸੀ ਗਈ ਜਾਂ ਸਾਨੂੰ ਇਹਨਾਂ ਨੇ ਕਾਸਟਿੰਗ ਕਰਨ ਵਾਸਤੇ ਕਿਹਾ ਵੀ ਤੁਸੀਂ ਅੱਜ ਤੁਹਾਨੂੰ ਲੈਣਾ ਫਿਲਮ 'ਚ, ਸਟੋਰੀ ਬਹੁਤ ਵਧੀਆ ਲੱਗੀ, ਕਿਉਂਕਿ ਅ, ਜਿਹੜੀ ਅੱਜ ਦੀ ਜਨਰੇਸ਼ਨ ਹੈ, ਅੱਜ ਦੀ ਜਿਹੜੀ ਨਿਊ ਪੀੜ੍ਹੀ ਹੈ, ਅਕਸਰ ਅ, ਵੇਖਣ ਨੂੰ ਮਿਲਦਾ ਹੈ ਕਿ ਲੈਂਗੁਏਜ ਬਦਲ ਗਈ। ਪੁਰਾਣੇ ਸਮੇਂ 'ਚ ਆਪਾਂ ਪਾਪਾ ਕਹਿੰਦੇ ਸੀ ਅਤੇ ਜਾਂ ਪਿਤਾ ਜੀ ਕਹਿੰਦੇ ਸੀ ਜਾਂ ਪਾਪਾ ਜੀ ਕਹਿੰਦੇ ਹੁੰਦੇ ਸੀ। ਅੱਜ ਕੱਲ੍ਹ ਡੈਡ, ਮੋਮ ਲਫ਼ਜ਼ ਬਦਲ ਗਏ। ਲਫ਼ਜ਼ ਦੇ ਨਾਲ ਨਾਲ ਆਉਣ ਵਾਲੀ ਜਨਰੇਸ਼ਨ ਦੀ ਥੋੜ੍ਹਾ ਖਿਆਲ ਵੀ ਬਦਲ ਗਏ। ਅਤੇ ਇਹ ਫਿਲਮ 'ਚ ਦੱਸਿਆ ਗਿਆ ਵਾ ਕਿ ਇੱਕ ਜਿਵੇਂ ਖਹਿਰਾ ਸਾਹਿਬ ਨੇ ਦੱਸਿਆ ਕਿ ਬੱਚੀ ਨੂੰ ਪੜ੍ਹਾ ਕੇ ਬਾਹਰਲੇ ਮੁਲਕ 'ਚ ਭੇਜਿਆ ਔਰ ਉੱਥੇ ਜਾ ਕੇ ਉਹ ਸਟਰਗਲ ਕਰਦੀ ਆ, ਆਪਣੇ ਪਿਓ ਦੇ ਸੁਪਨੇ ਪੂਰੇ ਕਰਦੀ ਆ। ਇੱਕ ਬੱਚੀ ਦੇ ਵੀ ਸੁਪਨੇ ਹੁੰਦੇ ਸੀ ਕਿ ਮੈਂ ਪਾਪਾ ਕੁਛ ਪੜ੍ਹ ਕੇ ਬਾਹਰ ਜਾਵਾਂਗੀ ਜਾਂ ਘਰ ਦੇ ਵਿੱਚ ਗਰੀਬੀ ਉਹਨੂੰ ਦੂਰ ਕਰਾਂਗੀ, ਹੈ ਨਾ। ਸੋ ਇਹ ਚੀਜ਼ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਉਂਦਾ ਰਹਿ ਬਾਪੂ। ਦੇਵ ਖਹਿਰਾ YouTube channel ਦੇ ਉੱਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਔਰ ਇਹਦੇ ਜਿਹੜੇ ਸੁਖਰਾਜ ਖਹਿਰਾ ਜੀ ਪ੍ਰੋਡਿਊਸਰ ਨੇ ਔਰ ਬੜੀ ਅੱਛੀ ਫਿਲਮ ਬਣਾਈ ਹੈ ਔਰ ਇਸ ਤਰ੍ਹਾਂ ਦੀਆਂ ਫਿਲਮਾਂ ਸਾਡੇ ਸਮਾਜ 'ਚ ਬਹੁਤ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਖਹਿਰਾ ਸਾਹਿਬ ਨੂੰ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਕੰਟੈਕਟ ਲੈ ਕੇ ਆਉਂਦੇ ਰਹਿਣ, ਕਿਉਂਕਿ ਜਿੱਦਾਂ ਆਪਾਂ ਕਿਸੇ ਤੋਂ ਸ਼ਿਕਸ਼ਾ ਲੈਂਦੇ, ਟੀਚਰ ਤੋਂ, ਕੋਈ ਸਟੂਡੈਂਟ ਆ, ਇਹ ਵੀ ਸਾਡਾ ਇੱਕ ਪਲੇਟਫਾਰਮ ਐਸਾ ਸੋਸ਼ਲ ਮੀਡੀਆ YouTube channel ਤੇ ਰਾਹੀਂ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਉਹਨਾਂ ਵੀਰਾਂ ਨੂੰ, ਜਿਹੜੇ ਵੀਰ ਘਰ ਬੈਠੇ ਇਹ ਸਾਡੀ ਫਿਲਮ ਦੇਖਣਗੇ ਤੇ ਉਹਨਾਂ ਨੂੰ ਇੱਕ ਸ਼ਿਕਸ਼ਾ ਮਿਲੂਗੀ, ਇੱਕ ਰਾਹ ਮਿਲੂਗਾ। ਇਹ ਫਿਲਮ ਬਣਾਉਣ ਦਾ ਮਕਸਦ ਇਹੀ ਸੀ।
ਧੰਨਵਾਦ।
ਹਾਂਜੀ ਸਾਹਿਬ ਜੀ, ਕੀ ਕਹੋਗੇ, ਜਿਉਂਦਾ ਰਹਿ ਬਾਪੂ ਫਿਲਮ ਜਿਹੜੀ ਸ਼ਾਰਟ ਮੂਵੀ ਆ ਰਿਲੀਜ਼ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਖਹਿਰਾ ਸਾਹਿਬ ਨੂੰ ਵਧਾਈ ਦਿੰਦਾ ਵਾਂ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਮੀਡੀਆ ਵਾਲੇ ਸਾਡੀ ਆਵਾਜ਼ ਦਰਸ਼ਕਾਂ ਤੱਕ ਪਹੁੰਚਾ ਰਹੇ ਨੇ। ਫਿਲਮ ਬਣਾਉਣੀ ਭਾਜੀ ਬੜੀ ਔਖੀ, ਕਹਿ ਕਹਿਣਾ ਕਹਿਣਾ ਬੜਾ ਸੌਖਾ, ਜਿੱਦਾਂ ਕੋਈ ਵਿਆਹ ਹੁੰਦਾ ਨਾ। ਚਲੋ ਸੁਖਰਾਜ ਖਹਿਰਾ ਜੀ ਨੇ ਹਿੰਮਤ ਕੀਤੀ ਪ੍ਰੋਡਿਊਸਰ ਬਣ ਕੇ, ਦੇਵ ਖਹਿਰਾ ਮੇਰਾ ਵੀਰ ਬੜਾ ਸਟਰਗਲ ਇਕੱਠਿਆਂ ਕੀਤਾ। ਸਕਰੀਨ ਪਲੇ, ਸਟੋਰੀ ਸਭ ਕੁਝ ਇਹਨਾਂ ਡਾਇਲੋਗ ਇਹਨਾਂ ਦੇ ਆਪਣੇ ਲਿਖੇ ਹੋਏ ਆ, ਆਪ ਹੀ ਕ੍ਰੀਏਟ ਕੀਤੇ ਆ। ਮੈਸੇਜ ਬਹੁਤ ਵਧੀਆ ਭਾਜੀ, ਜਿਉਂਦਾ ਰਹੇ ਬਾਪੂ। ਤੇ ਫਿਲਮ 'ਚ ਅਸੀਂ ਕੰਮ ਕੀਤਾ ਮੈਂ ਨਾਲ ਬਿਸ਼ਨਾ ਜੀ ਨੇ, ਨਾਲ ਸਾਡੇ ਕਲਾਲ ਸਾਹਿਬ ਮੇਰੇ ਸੀਨੀਅਰ ਪੱਤਰਕਾਰ ਨੇ। ਅਤੇ ਮੈਂ ਤਾਂ ਖਹਿਰਾ ਸਾਹਿਬ ਨੂੰ ਫਿਰ ਵੀ ਫਿਰ ਤੋਂ ਵਧਾਈ ਦੇਣਾ ਚਾਹੁੰਦਾ ਵਾਂ। ਦਰਸ਼ਕਾਂ ਨੂੰ ਅਪੀਲ ਕਰਦਾ ਕਿ ਸਾਡੀ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਰਵੀ ਖਹਿਰਾ। ਸੋ ਮੇਰੇ ਬਹੁਤ ਹੀ ਪਿਆਰੇ ਦੋਸਤ ਦੇਵ ਖਹਿਰਾ ਜੀ ਵੱਲੋਂ ਇੱਕ ਸ਼ਾਰਟ ਮੂਵੀ ਜਿਹੜੀ ਰਿਲੀਜ਼ ਕੀਤੀ ਗਈ ਹੈ ਦੇਵ ਖਹਿਰਾ YouTube channel ਤੇ, ਜਿਉਂਦਾ ਰਹਿ ਬਾਪੂ। ਤਾਂ ਬਹੁਤ ਹੀ ਵਧੀਆ ਫਿਲਮ ਦਾ ਕਨਸੈਪਟ ਹੈ, ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਤਾਂ ਦਰਸ਼ਕਾਂ ਨੂੰ ਇਹ ਅਪੀਲ ਕਰਾਂਗੇ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਇਸ ਦੇ ਵਿੱਚ ਇੱਕ ਮੈਸੇਜ ਹੈ ਕਿ ਆਪਣਾ ਪਿਤਾ ਕਿਵੇਂ ਸਟਰਗਲ ਕਰਦਾ ਹੈ ਅਤੇ ਆਪਣੀ ਧੀ ਨੂੰ ਵਿਦੇਸ਼ ਪੜ੍ਹਨ ਲਈ ਭੇਜਦਾ। ਤਾਂ ਬਹੁਤ ਹੀ ਵਧੀਆ ਇਹ ਸ਼ਾਰਟ ਮੂਵੀ ਹੈ ਜਿਉਂਦਾ ਰਹਿ ਬਾਪੂ। ਦੇਵ ਖਹਿਰਾ ਚੈਨਲ ਦੇ ਉੱਤੇ ਇਸ ਨੂੰ ਜਾ ਕੇ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।